ਫਗਵਾੜਾ–ਗੋਰਾਇਆ ਰੋਡ ਤੇ ਭਿਆਨਕ ਸੜਕ ਹਾਦਸਾ, ਤੇਜ਼ ਰਫ਼ਤਾਰ ਕਾਰ ਹਾਦਸੇ ਦਾ ਸ਼ਿਕਾਰ, ਤਿੰਨ ਨੌਜਵਾਨਾਂ ਦੀ ਮੌਤ। ਫਗਵਾੜਾ ਤੋਂ ਗੁਰਾਇਆ ਵੱਲ ਜਾ ਰਹੀ ਇੱਕ ਤੇਜ਼ ਰਫ਼ਤਾਰ ਕਾਰ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸਾ ਇੰਨਾ ਦਰਦਨਾਕ ਸੀ ਕਿ ਕਾਰ ਵਿੱਚ ਸਵਾਰ ਤਿੰਨੋਂ ਨੌਜਵਾਨਾਂ ਦੀ ਮੌਤ ਮੌਕੇ ਤੇ ਹੀ ਹੋ ਗਈ। ਮ੍ਰਿਤਕ ਨੌਜਵਾਨ ਗੁਰਾਇਆ ਨੇੜਲੇ ਪਿੰਡ ਮੁਠੱਡਾ ਕਲਾਂ ਦਾ ਰਹਿਣ ਵਾਲੇ ਦੱਸੇ ਜਾ ਰਹੇ ਹਨ। ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਅਤੇ ਸਥਾਨਕ ਲੋਕ ਮੌਕੇ ਤੇ ਪਹੁੰਚੇ ਅਤੇ ਨੌਜਵਾਨਾਂ ਨੂੰ ਸਿਵਲ ਹਸਪਤਾਲ ਫਗਵਾੜਾ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਹਾਦਸੇ ਵਿੱਚ ਕਾਰ ਬੁਰੀ ਤਰ੍ਹਾਂ ਤਬਾਹ ਹੋ ਗਈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਅਗਲੀ ਕਾਰਵਾਈ ਜਾਰੀ ਹੈ।
ਜਲੰਧਰ ਤੋਂ ਆ ਮੈਂ, ਅ, ਹੰਡਈ ਚ ਜੋ ਹ- ਕੁਨਾਲ ਅਰੋੜਾ ਮੇਰਾ ਨਾਮ ਆ, ਮੈਂ ਜਲੰਧਰ ਤੋਂ। ਭਾਜੀ ਮਾਮਲਾ ਇਦਾਂ ਵਾ, ਆਪਾਂ ਇਧਰੋਂ ਜਲੰਧਰ ਵੱਲੋਂ ਆਪਾਂ ਅ, ਫਗਵਾੜੇ ਵੱਲੋਂ ਇਧਰੋਂ ਲੁਧਿਆਣੇ ਵੱਲ ਨੂੰ ਜਾ ਰਹੇ ਸੀ, ਤਾਂ ਭਾਜੀ ਆ ਜਿਹੜੀ ਗੱਡੀ ਆਈ ਆ ਜਿਹਦਾ ਨੰਬਰ ਹੈਗਾ P B zero P B ਦਸ B S ਬਵੰਜਾ ਦਸ। ਭਾਜੀ ਇਹ ਗੱਡੀ ਬਹੁਤ ਤੇਜ਼ ਆਈ ਔਰ ਉੱਡਦੀ, ਤੁਸੀਂ ਲਗਾ ਲਓ ਡਿਵਾਈਡਰ ਦੇ ਨਾਲ ਵੀ ਨਹੀਂ ਟਕਰਾਈ, ਗੱਡੀ ਉੱਡਦੀ ਸਿੱਧੀ ਭਾਈ ਹੋਣਾ ਦੀ ਗੱਡੀ ਜੀ। ਇਸ ਕਰਕੇ ਭਾਈ ਦਾ ਇਹ 'ਚ ਕੋਈ ਕਸੂਰ ਨਹੀਂ ਹੈਗਾ। ਮੈਂ ਵੀ ਮੌਕੇ ਤੇ ਸੀ, ਆ ਭਾਜੀ ਮੇਰੇ ਨਾਲ ਸੀ ਮੌਕੇ ਤੇ।
ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ?
ਇਹ ਭਾਜੀ ਆਪਣਾ ਜਲੰਧਰ ਵੱਲੋਂ ਜਦੋਂ ਆਪਾਂ ਫਗਵਾੜੇ ਤੋਂ ਆ ਰਹੀ ਸੀ, ਫਗਵਾੜੇ ਤੋਂ ਲੁਧਿਆਣੇ ਵੱਲ ਨੂੰ ਆ ਰਹੀ ਸੀ, ਤਾਂ ਭਾਜੀ ਹੁਣੀ ਆਪਣਾ ਲੁਧਿਆਣੇ ਵੱਲ ਤੋਂ ਫਗਵਾੜੇ ਵੱਲ ਨੂੰ ਜਰਾ- ਜਾ ਰਹੇ ਸੀ, ਇਹਨਾਂ ਦੀ ਗੱਡੀ ਡਿਵਾਈਡਰ ਤੱਕ ਨਾਲ।
ਕਿੰਨੇ ਵਿਅਕਤੀ ਸੀ ਇਸ
ਇਹ ਭਾਜੀ ਮੇਰੇ ਸਾਥ ਤਿੰਨ ਜਣੇ ਹੈਗੇ ਸੀ ਤੇ ਨਹੀਂ ਨਹੀਂ ਭਾਜੀ ਲੱਗਦਾ ਨਹੀਂ ਠੀਕ ਹੋਣਗੇ, ਬਾਕੀ ਪਰਮਾਤਮਾ ਰੱਬ ਰਾਖਾ ਵਾ ਇਹਨਾਂ ਦਾ।
ਤੁਹਾਨੂੰ ਕੀ ਲੱਗਦਾ, ਓਵਰ ਸਪੀਡ ਕਰਕੇ?
ਭਾਜੀ ਬਹੁਤ ਓਵਰ ਸਪੀਡ ਸੀ, ਮੈਂ ਦਿਖੀ ਨਹੀਂ ਗੱਡੀ, ਇਦਾਂ ਦਾ ਕੰਮ ਹੋਇਆ ਭਾਜੀ।
ਕੋਈ ਪਤਾ ਚੱਲਿਆ ਕਿ ਕਿੱਧਰੋਂ ਕਿੱਧਰ ਜਾ ਰਹੇ ਸੀ ਇਹ ਬੰਦੇ?
ਭਾਜੀ ਆਪਾਂ ਨੂੰ ਕੁਛ ਨਹੀਂ, ਆਪਾਂ ਦੇ ਆਪ ਹੀ ਰਾਹਗੀਰ, ਆਪਾਂ ਦੇ ਆਪ ਆਪਣਾ ਕੰਮ ਕਰਨ ਜਾ ਰਹੇ ਆ, ਕੰਪਨੀ 'ਚ ਕੰਮ ਕਰ ਰਹੇ ਆਪਾਂ ਆਪ।
ਜਿਹੜੀ ਗੱਡੀ ਨਾਲ ਟਕਰਾਈ ਹੈ, ਇਹ ਗੱਡੀ ਕਿੱਧਰੋਂ ਆਉਂਦੀ ਸੀ?
ਇਹ ਭਾਜੀ ਲੁਧਿਆਣੇ ਵੱਲੋਂ ਆਉਂਦੇ ਪਏ ਸੀ।
ਨਾਮ ਦੱਸਿਓ, ਕੀ ਨਾਮ ਤੁਹਾਡਾ?
ਮੇਰਾ ਵਿਜੇ ਕੁਮਾਰ ਹੈ ਜੀ।
ਤੁਸੀਂ ਕਿਹਾ ਟੈਂਪ ਚਾਰ ਸੌ ਸੱਤ ਦੇ ਸੀਗੇ ਤੁਸੀਂ?
ਹਾਂਜੀ ਹਾਂਜੀ।
ਕਿੱਧਰੋਂ ਆਏ ਸੀ ਤੁਸੀਂ?
ਮੈਂ ਲੁਧਿਆਣੇ ਤੋਂ ਜਲੰਧਰ ਸਾਈਡ ਜਾ ਰਿਹਾ ਸੀਗਾ।
ਅੱਛਾ ਜੀ।
ਤੇ ਜਿਹੜੀ ਕਾਰ ਆ ਉਹ ਜਿਹੜਾ ਇਧਰ ਫਗਵਾੜੇ ਤੋਂ ਅੰਗਰਾਂ ਸਾਈਡ ਜਾ ਰਹੀ ਸੀ।
ਸਾਈਡ ਆ ਰਹੀ ਸੀ। ਹਾਂ।
ਕਾਰ ਓਵਰ ਸਪੀਡ ਸੀਗੀ ਤੇ ਉਹ ਅਨਬੈਲੈਂਸ ਹੋ ਗਈ ਨਾ, ਤਾਂ ਉੱਤੇ ਇੱਧਰ ਆ ਕੇ ਆਹ ਰੋਡ ਤੇ ਆ ਕੇ ਪਲਟ ਗਈ ਮੇਰੇ ਵਾਲੇ ਤੇ।
ਫੁੱਟਪਾਥ ਟੱਪ ਕੇ ਇੱਧਰ ਆ ਕੇ
ਹਾਂ ਹਾਂ ਹਾਂਜੀ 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 ਫੁੱਟਪਾਥ ਟੱਪ ਕੇ।
ਸੀਗੇ ਜੀ ਵਿੱਚ ਇਹਦੇ?
ਪਤਾ ਨਹੀਂ ਹੁਣ ਇਹ ਤਾਂ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਲੱਤ ਟੁੱਟੀ ਹੋਈ ਆ।
ਹਾਂਜੀ।
ਹਾਂਜੀ।
ਠੀਕ ਹੈ।
ਤੇ ਉਧਰੋਂ ਗੱਡੀ ਮੁੰਦੀ ਹੋ ਗਈ, ਪਲਟ ਗਈ ਸੀ ਗੱਡੀ, ਉਹ ਕਾਰ ਜਿਹੜੀ ਆ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਵਿਜੇ ਕੁਮਾਰ। ਕਾਰ ਪਲਟ ਗਈ ਸੀ, ਪਲਟ ਕੇ ਉਹ-
ਕਿੱਥੇ ਰਹਿਣ ਵਾਲੇ ਤੁਸੀਂ?
ਚਲੋ ਮੈਂ ਇੱਧਰ ਮੇਰਾ ਪਿੰਡ ਲ- ਲੱਡੂਵਾਲ ਕੋਲੇ ਆ।
ਠੀਕ ਹੈ ਜੀ।
ਸੜਕ ਸੁਰੱਖਿਆ ਫੋਰਸ ਫਗਵਾੜਾ।
ਹਾਂਜੀ ਭਾਈ, ਇਹ ਮੌਕੇ ਤੋਂ ਐਕਸੀਡੈਂਟ ਤੇ ਆਏ ਆ?
ਮੌਕੇ ਤੇ ਅਸੀਂ ਐਕਸੀਡੈਂਟ ਦੇ ਉੱਤੇ ਆਏ। ਜਿਹੜੀ ਕਾਰ ਸੀ ਫਗਵਾੜਾ ਤੋਂ ਫਿਲੌਰ ਨੂੰ ਜਾ ਰਹੀ ਸੀ, ਫਿਲੌਰ ਦੇ ਹੀ ਰਹਿਣ ਵਾਲੇ ਸੀ। ਇਹ ਮੇਰੇ ਖਿਆਲ ਲਵਲੀ ਤੋਂ ਆਏ ਆ ਇਹ ਮੁੰਡੇ, ਤਿੰਨ ਸਟੂਡੈਂਟ ਆ, ਅਠਾਰਾਂ ਵੀਹ ਸਾਲ ਦੇ ਨੇ ਤਿੰਨੇ ਹੀ। ਇੰਨੀ ਓਵਰ ਸਪੀਡ ਜ਼ਿਆਦਾ ਸੀ, ਜਿਹੜੀ ਪਬਲਿਕ ਨੇ ਦੱਸਿਆ ਵੀ ਇਹਨਾਂ ਕੋਲ ਕੰਟਰੋਲ ਗੱਡੀ ਨਹੀਂ ਹੋਈ, ਫੋਟੋ ਨਾਲ ਟਕਰਾ ਕੇ ਤੇ ਦੂਸਰੇ ਹੱਥ ਆ ਗਈ।
ਮਤਲਬ
ਜਿਹੜਾ ਕਿ ਲੁਧਿਆਣਾ ਤੋਂ ਫਗਵਾੜਾ ਰੋਡ ਜਾਂਦਾ, ਉੱਥੇ ਇੱਕ ਟਰੱਕ ਆ ਰਿਹਾ ਸੀ, ਟਰੱਕ ਨਾਲ ਟਕਰਾਈ। ਟਕਰਾਉਣ ਕਰਕੇ ਇਹਨਾਂ ਦੀ ਤਿੰਨਾਂ ਦੀ ਡੈਥ ਹੋ ਗਈ ਆ ਤੇ ਜਿਹੜਾ ਡਰਾਈਵਰ ਆ ਟਰੱਕ ਦਾ, ਉਹਦੀ ਲੱਤ ਟੁੱਟ ਗਈ ਆ, ਜੋ ਕਿ ਟਰੱਕ ਦਾ ਕੋਈ ਕਸੂਰ ਨਹੀਂ, ਉਹ ਆਪਣੇ ਹੱਥ ਆ ਰਿਹਾ ਸੀਗਾ।
ਨਹੀਂ, ਜਿਹੜਾ ਜਿਹੜਾ ਮਤਲਬ ਇਹ ਕਹਿ- ਇਹ ਡਰਾਈਵਰ ਜਿਹੜੇ ਗੱਡੀ ਵਾਲੇ ਸੀ, ਮਤਲਬ ਉਧਰੋਂ ਆ ਕੇ ਇੱਧਰ ਆਏ, ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ।
ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ ਆ। ਇਹ ਗੱਡੀ ਜਿਹੜੀ ਆ ਕਾਫੀ ਜ਼ਿਆਦਾ ਲੋਟਰੀਆਂ ਖਾਧੀਆਂ ਨੇ, ਮਤਲਬ ਘੁੰਮਦੀ ਆਈ ਆ ਗੱਡੀ, ਆਣ ਕੇ ਚੱਲਦੇ ਟਰੱਕ ਦੇ ਨਾਲ ਟਕਰਾਈ ਆ, ਜੋ ਕਿ ਟਰੱਕ ਦਾ ਵੀ ਨੁਕਸਾਨ ਕੀਤਾ ਔਰ ਡਰਾਈਵਰ ਦੀ ਲੱਤ ਟੁੱਟ ਗਈ।
ਤੇ ਬਈ ਕਿਹੜੀ ਗੱਡੀ ਕਿਹੜੀ ਹੈ ਜੀ?
ਗੱਡੀ ਇਹ ਟੌਸ ਆ ਜੀ, ਕਾਰ ਆ ਟੌਸ।
ਟੋਸ ਆ। ਤੇ ਇਹਨਾਂ ਦੇ ਕੋਈ ਨਾਮ ਵਗੈਰਾ ਕਲੀਅਰ ਹੋਏ ਮੁੰਡਿਆਂ ਦੇ?
ਨਾ, ਇਹ ਇਹ ਫਿਲੌਰ ਦੇ ਰਹਿਣ ਵਾਲੇ, ਇੱਕ ਨਾਂ ਹੈਗਾ ਜੀ ਉਹਦਾ, ਪਤਾ ਨੀ ਕੀ ਉਹ, ਇਹ ਕੁਲਦੀਪ।
ਹਾਂਜੀ, ਦੱਸ ਦਿਓ ਮਾੜਾ ਜਿਹਾ। ਬਈ ਕੀ ਨਾਮ ਸੀ ਇਹਨਾਂ ਦੇ ਜਿਹੜੇ ਮੁੰਡੇ?
ਜਿਹੜਾ ਮੁੰਡਾ ਇੱਕ ਜ- ਮ- ਮ- ਮੌਤ ਹੋਈ ਹੈ, ਉਹ ਸਾਹਿਲ ਮੁਹੰਮਦ ਸੀ, ਸਨ ਆਫ ਕਸ਼ਮੀਰ ਮੁਹੰਮਦ। ਇਹ ਮੁਠੱਡਾ ਕਲਾਂ ਦਾ ਰਹਿਣ ਵਾਲਾ ਹੈ, ਫਿਲੌਰ ਤਹਿਸੀਲ।
ਅੱਛਾ ਜੀ। ਤੇ ਜਿਹੜੇ ਬਾਕੀ ਦੋ ਹੋਰ ਦੋ ਆ?
ਦੋ ਮੁੰਡਿਆਂ ਦਾ ਕੋਈ ਸਾਨੂੰ ਆਈਡੀ ਪ੍ਰੂਫ ਨਹੀਂ ਮਿਲਿਆ ਵਿੱਚੋਂ।
ਅੱਛਾ ਜੀ।
ਮੌਕੇ ਤੇ ਜਾ ਕੇ ਹਸਪੀਟਲ ਪਤਾ ਕਰਦੇ ਕੀ ਨਾਮ ਸੀ ਇਹਨਾਂ ਦਾ।
ਕੀ ਦੇਖਣ ਨੂੰ ਲੱਗਦੇ ਕਿ ਮੁ- ਮੁੰਡੇ?
ਇਹ ਮੁੰਡਿਆਂ ਦੀ ਗਲਤੀ ਹੈ ਸਾਰਾ, ਇਹ ਓਵਰ ਸਪੀਡ ਆ ਰਹੀ ਸੀ, ਜਿਸ ਕਾਰਨ ਇਹਨਾਂ ਦੀ ਅੱਗੇ ਆਉਂਦੇ ਟਿੱਪਰ ਨਾਲ ਮੌਤ ਹੋ ਗਈ।
ਤੇ ਡਰਾਈਵਰ ਦਾ ਨਾਮ ਕਲੀਅਰ ਹੋਇਆ ਤੇ ਗੱਡੀ ਵਾਲੇ ਦਾ, ਟੈਂਪੂ ਆ, ਟੈਂਪੂ ਵਾਲੇ ਦਾ?
ਗੱਡੀ ਵਾਲੇ ਡਰਾਈਵਰ ਦਾ ਨਾਮ ਆ ਸਰ, ਗੱਡੀ ਵਾਲੇ ਡਰਾਈਵਰ ਦਾ ਨਾਮ ਵਿਜੇ ਕੁਮਾਰ ਸਨ ਆਫ ਮੀਤ ਰਾਮ ਜੀ।
ਉਹਦੀ ਕੰਡੀਸ਼ਨ?
ਉਹ ਉਹਨਾਂ ਦੀ ਲੱਤ ਫ੍ਰੈਕਚਰ ਹੋਈ ਹੈ ਸਰ, ਲੱਤ ਟੁੱਟੀ ਹੈ ਇੱਕ।